ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਹਾਂਜੀ ਸਰਦਾਰ ਦਲਬੀਰ ਸਿੰਘ ਜੀ, ਤੁਸੀਂ ਜਿਹੜਾ ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਜੇ, ਕੀ ਕਾਰਨ ਹੈ ਜਿਹੜਾ ਪਿਛਲੀ ਪਾਰਟੀ ਛੱਡ ਕੇ ਤੇ ਹੁਣ ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ?
ਵੇਖੋ, ਗੱਲ ਇਹ ਆ ਵੀ ਇੱਕ ਤਾਂ ਮੈਂ ਅੱਜ ਤੱਕ ਸਮਾਜ ਸੇਵਾ ਹੀ ਕਰਦਾ ਰਿਹਾ, ਮੈਂ ਪਹਿਲਾਂ ਕਿਸੇ ਪਾਰਟੀ ਦਾ ਅੱਜ ਤੱਕ ਹਿੱਸਾ ਨਹੀਂ ਹੈਗਾ। ਮੈਂ ਭਾਜਪਾ ਦੇ ਵਿੱਚ ਜੁਆਇਨ ਕਰਨ ਦਾ ਮੇਰਾ ਕਾਰਨ ਇਹ ਹੈ ਕਿ ਸਾਡੇ ਪੰਜਾਬ ਦੀ ਹਾਲਤ ਦਿਨ ਬ ਦਿਨ ਬਹੁਤ ਨਿੱਘਰ ਰਹੀ ਹੈ ਤੇ ਇੱਕੋ ਹੀ ਇੱਕ ਪਾਰਟੀ ਮੈਨੂੰ ਦੀਂਹਦੀ ਆ ਕਿ ਜਿਹਦੇ ਜ਼ਰੀਏ ਅਸੀਂ ਤਕੜੇ ਹੋ ਕੇ ਤੇ ਇਸ ਪੰਜਾਬ ਨੂੰ ਉਤਲੇ ਬੁਲੰਦੀਆਂ ਦੇ ਉੱਤੇ ਖੜ ਸਕਦੇ ਹਾਂ। ਤੇ ਜੋ ਖਾਸ ਕਰਕੇ ਮੋਦੀ ਸਾਹਿਬ ਨੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕੰਮ ਕੀਤੇ ਆ, ਚਾਹੇ ਉਹ ਸਾਡਾ ਲਾਂਘਾ ਹੋਵੇ, ਚਾਹੇ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਨਾਂ ਨੇ ਕਿੱਡਾ ਵੱਡਾ ਸਮਾਗਮ ਆ, ਤੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਬਾਲ ਦਿਵਸ, ਮਤਲਬ ਉਹਨਾਂ ਨੇ ਸਿੱਖੀ ਵਾਸਤੇ ਇੰਨਾ ਕੁ ਕੰਮ ਕੀਤਾ ਵਾ ਕਿ ਮੈਂ ਉਹਦੇ ਤੋਂ ਪ੍ਰਭਾਵਿਤ ਹੋ ਕੇ ਮਤਲਬ ਇਹ ਜਿਹੜੀ ਹੈ ਪਾਰਟੀ ਚੁਣੀ।
ਲੋਕਾਂ ਵੱਲੋਂ ਕਿਹੋ ਜਿਹਾ ਹੰਗਾਰਾ ਮਿਲ ਰਿਹਾ ਪਾਰਟੀ ਨੂੰ?
ਦੇਖੋ, ਅਸੀਂ ਤਾਂ ਪਹਿਲਾਂ ਵੀ ਇੱਥੇ ਜੁੜੇ ਸਾਂ ਲੋਕਾਂ ਦੇ ਨਾਲ, ਰੂਪ ਦੇ ਨਾਲ ਅਸੀਂ ਪਹਿਲਾਂ ਹੀ ਜੁੜੇ ਹਾਂ। ਕਦੀ ਕਿਸੇ ਨੂੰ ਅੱਜ ਤੱਕ ਭੈਣ ਭਰਾ ਨੂੰ ਜਦੋਂ ਲੋੜ ਪਈ ਆ, ਤਕੜੇ ਹੋ ਕੇ ਕੰਮ ਕਰਦੇ ਰਹੇ ਹਾਂ। ਪਰ ਹੁਣ ਇੰਨਾ ਕੁ ਲੋਕਾਂ ਦੇ ਵਿੱਚ ਉਤਸ਼ਾਹ ਵਾ ਕਿ ਮੈਨੂੰ ਲੱਗਦਾ ਵਾ ਵੀ ਸ਼ਾਇਦ ਮੇਰੇ ਕੋਲ ਟਾਈਮ ਘੱਟ ਆ, ਪਰ ਮਤਲਬ ਲੋਕਾਂ 'ਚ ਬਹੁਤ ਉਤਸ਼ਾਹ ਵਾ। ਮੈਂ ਜਿੰਨੀ ਜੋਗਾ ਹੈਗਾ ਮਿਲ ਰਿਹਾ ਵਾਂ, ਬਹੁਤ ਵੱਡਾ ਹੰਗਾਰਾ, ਮੇਰੀ ਆਸ ਤੋਂ ਵੀ ਜ਼ਿਆਦਾ।
ਇੱਕ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਚਲਾਇਆ ਗਿਆ ਵਾ ਵੀ ਨਸ਼ਾ ਖਤਮ ਕਰ ਦਿੱਤਾ ਪੰਜਾਬ ਦੇ ਵਿੱਚੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਨਹੀਂ ਜੀ, ਸਭ ਝੂਠ ਦਾ ਪਲੰਦਾ ਵਾ, ਕੋਈ ਨਹੀਂ। ਮਤਲਬ ਤੁਸੀਂ ਲਿਆਓ, ਮੈਂ ਕਹਿੰਦਾ ਆਪਾਂ ਸਾਰੇ ਕੈਮਰੇ ਲੈ ਲਈਏ, ਸਾਰੇ ਤਗੜੇ ਹੋ ਕੇ ਤੇ ਆਓ ਮੇਰੇ ਨਾਲ ਤੁਰੋ ਤੇ ਤੁਸੀਂ ਦੱਸੋ ਵੀ ਮਤਲਬ ਪਿੰਡ ਪਿੰਡ ਕੀ ਹਾਲ ਆ, ਲੋਕਾਂ ਦੇ ਕੀ ਹਾਲਾਤ ਆ। ਯਾਰ, ਯੁੱਧ ਨਸ਼ਿਆਂ ਵਿਰੁੱਧ ਇੱਦਾਂ ਥੋੜ੍ਹੀ ਆ ਵੀ ਜਿਹੜੇ ਨਸ਼ੇ ਵੇਚਣੇ ਆ ਤੇ ਉਹਨਾਂ ਨੂੰ ਆਖਿਓ ਤੁਸੀਂ ਮਤਲਬ ਉਹਨਾਂ ਤੋਂ ਹੀ ਸਾਰੇ ਕੰਮ ਕਰਾਈਏ। ਨੋ, ਮੇਰੇ ਮੁਤਾਬਕ ਕੁਛ ਨਹੀਂ ਹੈਗਾ, ਇਹ ਸਾਰਾ ਕੁਛ ਜਿਹੜਾ ਡਫਾਂਗ ਆ।
ਇੱਕ ਹਲਕਾ ਵਿਧਾਇਕ ਵੱਲੋਂ ਜਿਹੜੇ ਸਕੂਲਾਂ ਦੇ ਵਿੱਚ ਜਾ ਜਾ ਕੇ ਪ੍ਰੋਗਰਾਮ ਕੀਤੇ ਜਾ ਰਹੇ ਆ, ਸਹੁੰਆਂ ਚੁਕਾਈਆਂ ਜਾ ਰਹੀਆਂ ਵਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਹੁੰ ਤੇ ਫਿਰ ਆਪਣਾ ਮਾਨ ਸਾਹਿਬ ਨੇ ਵੀ ਚੁੱਕੀ ਸੀ ਵੀ ਮੈਂ ਸ਼ਰਾਬ ਨਹੀਂ ਪੀਂਦਾ, ਤੇ ਜਦੋਂ ਸਾਡਾ ਹੈੱਡ ਨਹੀਂ ਉਸ ਗੱਲ ਤੇ ਰਿਹਾ ਤੇ ਬਾਕੀ ਸਹੁੰਆਂ ਦਾ ਕੀ ਮੁੱਲ ਆ?
ਇੱਕ ਜਿਹੜੀ ਫਿਰੌਤੀਬਾਜ਼ ਜਿਹੜੀ ਬੜੀ ਦਿਨੋਂ ਦਿਨ ਵੱਧ ਰਹੀ ਆ, ਦੁਕਾਨਦਾਰਾਂ ਨੂੰ ਪਰੇਸ਼ਾਨ ਕੀਤਾ ਰਿਹਾ ਗੈਂਗਸਟਰਾਂ ਦੇ ਵੱਲੋਂ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਫਿਰ?
ਮੈਂ ਕਿਹਾ ਜੀ, ਬਹੁਤ ਹਾਲਾਤ ਮਾੜੇ ਨੇ। ਮੈਂ ਇੱਥੋਂ ਤੱਕ ਹਾਲਾਤ ਵੇਖਣ ਡਿਆ ਕਿ ਜੇ ਕੋਈ ਕਰਿਆਨੇ ਦੀ ਦੁਕਾਨ ਚਲਾਉਂਦਾ ਵਾ, ਉਹਨੂੰ ਕਹਿੰਦੇ ਤੂੰ 2 ਲੱਖ ਹੀ ਦੇ ਦੇ, ਮਨਿਆਰੇ ਵਾਲੇ ਨੂੰ ਕਹਿੰਦੇ ਤੂੰ ਲੱਖ ਹੀ ਦੇ ਦੇ। ਮਤਲਬ ਬਾਹ ਬੱਧੇ ਹੋਏ ਆ ਵੀ ਸੁਨਿਆਰੇ ਤੋਂ ਕੀ ਕੀ ਲੈਣਾ ਵਾ, ਕਰਿਆਨੇ ਵਾਲੇ ਤੋਂ ਕੀ ਲੈਣਾ, ਮਨਿਆਰੀ ਵਾਲੇ ਤੋਂ ਕੀ ਲੈਣਾ। ਦੇਖੋ, ਇਹ ਤਕੜੇ ਹੋ ਕੇ ਇੱਕ ਵਾਰੀ ਅਸੀਂ ਸਾਨੂੰ ਲਿਆਓ ਤੇ ਬੀਜੇਪੀ ਆਏਗੀ ਤੇ ਸਾਰਾ, ਨਹੀਂ ਤੇ ਯੂਪੀ ਬਿਹਾਰ ਵੇਖ ਲਓ। ਸਮੇਂ ਤੋਂ ਪਹਿਲਾਂ ਲੋਕ ਕੀ ਕਹਿੰਦੇ ਹੁੰਦੇ, ਯੂਪੀ ਬਿਹਾਰ ਬਣ ਗਿਆ। ਯਾਰ, ਤੁਹਾਡੇ ਹਾਲਾਤ ਤੇ ਅੱਜ ਪੰਜਾਬ ਦੇ ਬਹੁਤ ਮਾੜੇ, ਤੇ ਫਿਰ ਯੂਪੀ ਬਿਹਾਰ ਵੇਖ ਲਓ। ਤੇ ਸੋ ਜੇ ਆਪਾਂ ਸਟੇਟ ਨੂੰ ਬਚਾਉਣਾ ਵਾ ਨਾ, ਉਹਦਾ ਇੱਕੋ ਹੱਲ ਬੀਜੇਪੀ ਤੇ ਸ਼੍ਰੀ ਨਰਿੰਦਰ ਮੋਦੀ।
ਮੌਜੂਦਾ ਸਰਕਾਰ ਦੇ ਕੀ ਹਾਲਾਤ ਦੇਖਦੇ?
ਮੌਜੂਦਾ ਸਰਕਾਰ ਦੇ ਹਵਾ ਦਾ ਬੁੱਲਾ ਸੀ ਜੀ ਇੱਕ, ਮਤਲਬ ਆਇਆ ਵਾ ਤੇ ਬੁੱਲੇ ਦਾ ਕੀ ਕੰਮ ਹੁੰਦਾ ਤੁਹਾਨੂੰ ਪਤਾ ਵਾ ਵੀ ਉਹ ਐ ਮਤਲਬ ਮਿੱਟੀ ਪੁੱਟੀ ਐ ਘੁੰਮਰ ਘੇਰੀ ਬਣ ਕੇ ਤੇ ਬੁੱਲਾ ਲੰਘ ਗਿਆ ਗਾਂਹ ਬਸ।
ਮੌਜੂਦਾ ਸਰਕਾਰ ਕਹਿ ਰਹੀ ਹੈ ਵੀ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਵਾ, ਉਹ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਵਾ।
<laughs> ਬਿਲਕੁਲ ਗਲਤ। ਇੱਕ ਵੀ ਸਹੂਲਤ ਪੰਜਾਬ ਸਰਕਾਰ ਗਿਣਾ ਦੇਵੇ। ਜਿੰਨੀਆਂ ਸਹੂਲਤਾਂ ਸਾਰੀਆਂ ਸੈਂਟਰ ਦੀਆਂ, ਚਾਹੇ ਉਹ ਕਣਕ ਹੈ, ਚਾਹੇ ਉਹ ਕੋਈ ਮਤਲਬ ਜੋ ਟੋਟਲੀ ਸੈਂਟਰ ਦੇ ਰਿਹਾ, ਸਿਰਫ ਇਹ ਆਪਦਾ ਨਾਂ ਕਰ ਰਿਹਾ, ਬਲਕਿ ਅਮਾਨਤ 'ਚ ਖਿਆਨਤ ਕਰ ਰਿਹਾ। ਜਿੰਨੀਆਂ ਉਹ ਸਾਡੀਆਂ ਸਕੀਮਾਂ ਨੇ ਸੈਂਟਰ ਦੀਆਂ, ਉਹ ਬਦਲ ਕੇ ਹੋਰ ਬੰਨੇ ਲਾਈ ਜਾਣ ਡਿਆ। ਜੇ ਕਿਤੇ ਪੂਰੀਆਂ ਉਹੀ ਅਸੀਂ ਦੇ ਦਈਏ ਨਾ, ਤੇ ਉਹ ਹੀ ਨਹੀਂ ਮੁੱਕਦੀਆਂ।
27 ਦੀ ਜਿਹੜੀ ਤਿਆਰੀ ਕਿਸ ਤਰ੍ਹਾਂ ਰਹੇਗੀ ਤੁਹਾਡੀ?
27 ਦੀ ਤਿਆਰੀ ਵੇਖੋ, ਮੈਂ ਤਾਂ ਸੇਵਾਦਾਰ ਹਾਂ ਜੀ, ਤਕੜਾ ਹੋ ਕੇ ਮਤਲਬ ਲੱਗੇ, ਸਾਡਾ ਕੰਮ ਹੈ ਪਾਰਟੀ ਵਾਸਤੇ ਕੰਮ ਕਰੀਏ। ਇਹ ਪਾਰਟੀਆਂ ਮਰਜ਼ੀਆਂ ਉਹਨਾਂ ਦੀਆਂ ਹੁੰਦੀਆਂ ਵਾ ਕਿ ਕਿਹਨੂੰ ਕੀ ਦੇਣਾ ਵਾ, ਮੇਰੀ ਕੋਈ ਨਹੀਂ। ਮੈਂ ਪਾਰਟੀ ਦੇ ਨਾਲ ਆ ਨਿਰਸਵਾਰਥ, ਮੇਰਾ ਕੰਮ ਸਿਰਫ ਸੇਵਾ ਕਰਨਾ ਵਾ, ਮੈਂ ਕੋਈ ਕਿਸੇ ਦੀ ਦੌੜ 'ਚ ਨਹੀਂ ਹੈਗਾ।
ਪੀਲਾ ਪੰਜਾ ਜਿਹੜਾ ਵੱਡੇ ਵੱਡੇ ਮਗਰਮੱਛਾਂ ਤੇ ਵੀ ਚਲਾਇਆ ਜਾਵੇਗਾ ਜਾਂ ਛੋਟੇ ਛੋਟੇ ਘਰਾਂ ਤੇ ਹੀ ਚਲਾਇਆ ਜਾ ਰਿਹਾ ਹੈ?
ਉਹ ਨਹੀਂ ਜੀ, ਉਹ ਤਾਂ ਕੁਛ ਵੀ ਨਹੀਂ ਗਾ। ਤੁਸੀਂ ਇੱਕ ਗੱਲ ਆ ਮਤਲਬ ਇਹਨੂੰ ਆਰਟੀਆਈ ਪਾ ਕੇ ਵੇਖੋ, ਤੁਹਾਨੂੰ ਸਮਝ ਲੱਗੂ ਵੀ ਇੱਕ ਘਰ ਵੀ ਜੇ ਢਾਇਆ, ਮੈਂ ਜ਼ਿੰਮੇਵਾਰ ਹਾਂ ਜੋ ਮੈਂ ਬਿਆਨ ਦੇ ਰਿਹਾ ਵਾਂ। ਸਿਰਫ ਉਹ ਕਰ ਕੀ ਰਿਹਾ ਵੀ ਇਹ ਸਰਕਾਰੀ ਥਾਂ ਦੇ ਵਿੱਚ ਉਹ ਰੈੱਡ ਲਾਈਨ ਦੇ ਅੰਦਰ ਉਹਦੀ ਕੰਧ ਢਾਤੀ ਕਰਤੀ, ਉਹ ਮਤਲਬ ਨਹੀਂ। ਜੇ ਪਿੱਛੋਂ ਪੁੱਛੀਏ ਤਾਂ ਉਹ ਆਂਦੇ ਉਹ ਨਹੀਂ ਜੀ, ਉਹ ਤਾਂ ਸਰਕਾਰੀ ਥਾਂ ਬਣਿਆ ਤਾਂ ਢਾਇਆ ਵਾ। ਕੋਈ ਨਥੀ, ਸਾਰਾ ਕੁਝ ਡਫਾਂਗ ਹੈ, ਕੋਈ ਨਹੀਂ, ਫੇਕ।